ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਬੀਰਾਂ ਭੂਆ ਭਾਗ ਛੇਵਾਂ। ਇਸ ਕਹਾਣੀ ਨੂੰ ਲਿਖਿਆ ਹੈ ਸਿਮਰ ਸੰਧੂ ਜੀ ਨੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਕਿਰਪਾ ਕਰਕੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ, ਤਾਂ ਕਿ ਇਸ ਤਰ੍ਹਾਂ ਦੀਆਂ ਸੋਹਣੀਆਂ-ਸੋਹਣੀਆਂ ਕਹਾਣੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ। ਬੀਰਾਂ ਹੈਰਾਨ ਵੀ ਸੀ, ਇਹ ਉਹੀ ਪਰਿਵਾਰ ਆ ਜਿਹੜਾ ਬੀਰਾਂ ਵੇਲੇ ਉਧੜ-ਉਧੜ ਪੈਂਦੇ ਸੀ ਤੇ ਅੱਜ ਨਿਮਾਣੇ ਜਿਹੇ ਬਣ ਕੇ ਬੈਠੇ ਆ। ਪਰ ਇਸ ਸਭ ਕੁਝ ਵਿੱਚ ਇਹ ਜ਼ਰੂਰ ਪਤਾ ਲੱਗ ਗਿਆ ਸੀ ਕਿ ਵਿਚਾਰੀ ਜੀਤਾਂ ਦੋ ਧੀਆਂ ਦੀ ਮਾਂ ਬਣ ਕੇ ਹੁਣ ਕੱਖੋਂ ਹੌਲੀ ਹੋ ਗਈ ਸੀ। ਹੁਣ ਜੀਤਾਂ ਦੇ ਸਹੁਰਿਆਂ ਨੇ ਆਪਣਾ ਪੱਖ ਰੱਖਣਾ ਸੀ। ਫਿਰ ਮੁੰਡੇ ਵਾਲਿਆਂ ਪਾਸਿਓਂ ਮੁੰਡੇ ਦੀ ਮਾਂ ਪੂਰੀ ਰਕਾਣ ਬੁੜ੍ਹੀ ਪੰਚਾਇਤ ਵਿੱਚ ਆਈ ਤੇ ਫਤਿਹ ਬੁਲਾਈ ਸਿਰਫ਼ ਠਾਕੁਰ ਲਾਲ ਸਿੰਘ ਨੂੰ, ਤੇ ਕੁੜਮਾਂ ਵੱਲ ਤਾਂ ਅੱਖਾਂ ਜਿਹੀਆਂ ਕੱਢਦੀ ਬੋਲੀ, "ਵੇਖੋ ਠਾਕੁਰ ਸਾਹਬ, ਥੋਨੂੰ ਪਤਾ ਘਰ ਵਸਾਉਣੇ ਔਖੇ ਬਥੇਰੇ ਆ। ਹੁਣ ਮੇਰੇ ਤਿੰਨ ਧੀਆਂ ਤੇ ਦੋ ਮੁੰਡੇ ਆ। ਮੈਨੂੰ ਤਾਂ ਬਾਬਾ ਜੀ ਨੇ ਤੋਰ ਵੇਖ ਕੇ ਹੀ ਦੱਸ ਦਿੱਤਾ ਸੀ। ਸਾਡੇ ਪੁਰਾਣੇ ਸੰਤ ਸੀ, ਉਦੋਂ ਕਹਿੰਦੇ ਹੁੰਦੇ ਸੀ, ਸੁਰਜੀਤ ਕੁਰੇ ਸ਼ੇਰਾਂ ਵਰਗੇ ਪੁੱਤ ਹੋਣਗੇ।" ਉਹ ਅੱਗੇ ਬੋਲੀ, "ਭਾਈ ਹੁਣ ਇਹਦੇ ਬਾਰੇ ਤਾਂ ਬਾਬਾ ਜੀ ਨੰਨਾ ਈ ਧਰਦੇ। ਬਸ ਉਦੋਂ ਐਵੇਂ ਕਾਹਲੀ ਵਿੱਚ ਮੁੰਡਾ ਵਿਆਹਿਆ ਗਿਆ, ਨਿਆਣਾ ਜਵਾਕ ਸੀ, ਆਉਂਦੀ ਨੇ ਦੋ ਪੱਥਰ ਜੰਮ ਕੇ ਮਾਰੇ। ਬਸ ਮੁੱਕਦੀ ਗੱਲ ਇਹ ਆ ਕਿ ਅਸੀਂ ਨਹੀਂ ਰੱਖਣੀ ਬਸ।" ਮੁੰਡੇ ਦੀ ਮਾਂ ਨੇ ਇੱਕ ਟੁੱਕ ਫੈਸਲਾ ਸੁਣਾਇਆ। ਬੀਰਾਂ ਭੂਆ ਚੁੱਪਚਾਪ ਸੁਣ ਰਹੀ ਸੀ। ਜਦੋਂ ਉਹ ਗੱਲ ਮੁਕਾਉਂਦੀ ਪਾਸੇ ਹੋਈ ਤਾਂ ਬੀਰਾਂ ਭੂਆ ਇੱਕਦਮ ਖੜ੍ਹੀ ਹੋ ਗਈ ਤੇ ਬੋਲੀ, "ਭਾਈ ਜੇ ਤੁਸੀਂ ਆਪ ਹੀ ਫੈਸਲੇ ਕਰਨੇ ਸੀ ਫਿਰ ਤਾਂ ਲੋੜ ਹੀ ਨਹੀਂ, ਸਾਨੂੰ ਕਿਉਂ ਬੁਲਾਇਆ ਚੌਥੇ ਪਿੰਡੋਂ? ਬਸ ਫੈਸਲਾ ਹੋ ਗਿਆ ਹੁਣ, ਥੋਡੇ ਸੰਤਾਂ ਨੇ ਕਹਿ ਹੀ ਦਿੱਤਾ ਕਿ ਮੁੰਡੇ ਨਹੀਂ ਹੁੰਦੇ, ਬਸ ਗੱਲ ਖ਼ਤਮ, ਕੁੜੀ ਨੂੰ ਕੁੜੀ ਦਾ ਪਿਓ ਲੈ ਕੇ ਜਾਊ।" ਸਾਰੇ ਬੀਰਾਂ ਭੂਆ ਦੇ ਮੂੰਹ ਵੱਲ ਵੇਖ ਰਹੇ ਸਨ। ਉਹ ਅੱਗੇ ਬੋਲੀ, "ਕੁੜੀ 2.5 ਸਾਲ ਥੋਡੇ ਘਰ ਰਹੀ ਆ, ਥੋਡੇ ਮੁੰਡੇ ਨਾਲ ਚੰਮ ਪਟਾਇਆ, ਥੋਡੇ ਘਰ ਦਾ ਗੂੰ ਖੋਰਸਾ ਕਰਿਆ ਭਾਈ ਉਹਨੇ। ਹੁਣ ਫਿਰ ਤੁਸੀਂ ਉਹਦਾ ਜੋ ਵੀ ਲੈਣ ਦੇਣ ਬਣਦਾ ਉਹ ਦਿਓ।" ਬੀਰਾਂ ਭੂਆ ਦਾ ਘਰ ਵਾਲਾ ਆਪਦੇ ਪਿਓ ਨੂੰ ਬੋਲਿਆ, "ਕਿਉਂ ਮੈਂ ਆਖਿਆ ਸੀ ਆਹੀ ਕੁਝ ਹੋਣਾ, ਬਸ ਖੁਸ਼ ਆਂ, ਕਰ ਲਿਆ ਨਿਬੇੜਾ ਹੁਣ?" ਉਹਦੇ ਬਾਪੂ ਨੇ ਉਹਦਾ ਹੱਥ ਟੁੰਮ ਕੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉਹ ਚੁੱਪ ਕਰ ਗਿਆ। ਜੀਤਾਂ ਦੀ ਸੱਸ ਖੁਸ਼ ਹੋ ਗਈ। ਉਹ ਠਾਕੁਰ ਸਾਹਿਬ ਨੂੰ ਬੋਲੀ, "ਜੀ ਠਾਕੁਰ ਸਾਹਿਬ, ਜੋ ਹਰਜਾਨੇ ਸਾਨੂੰ ਲੱਗਣਗੇ ਉਹ ਅਸੀਂ ਦੇਣ ਨੂੰ ਤਿਆਰ ਆਂ, ਭਾਵੇਂ ਹੁਣੀ ਲੈ ਜਾਓ।" ਠਾਕੁਰ ਸਾਹਿਬ ਤਾਂ ਜਾਣਦੇ ਸੀ ਬੀਰਾਂ ਇੰਨੀ ਜਲਦੀ ਫੈਸਲਾ ਨਹੀਂ ਨਿਬੇੜਦੀ, ਫਿਰ ਵੀ ਬੋਲੇ, "ਫੂਲਣ ਦੇਵੀ ਦੱਸੋ ਕੀ ਹਰਜਾਨੇ ਲਾਏ ਜਾਣ?" ਤਾਂ ਬੀਰਾਂ ਭੂਆ ਠਾਕੁਰ ਸਾਹਿਬ ਤੋਂ ਦੋ ਕਦਮ ਦੇ ਫਾਸਲੇ ਤੇ ਖੜ੍ਹੀ ਹੋ ਕੇ ਬੋਲੀ, "ਭਾਈ ਕੁੜੀ ਵਾਲਿਆਂ ਨੂੰ ਵੀ ਮਨਜ਼ੂਰ ਕਰਨਾ ਪੈਣਾ, ਜਦੋਂ ਮੁੰਡੇ ਵਾਲਿਆਂ ਨੂੰ ਮਨਜ਼ੂਰ ਆ।" ਬੀਰਾਂ ਭੂਆ ਨੇ ਫੈਸਲਾ ਸੁਣਾਉਂਦੇ ਕਿਹਾ।
ਹੁਣ ਫਿਰ ਫੈਸਲਾ ਇਹ ਹੋਇਆ ਕਿ ਥੋਡੀ ਕੁੜੀ ਮੁੰਡਾ ਜੰਮ ਨਹੀਂ ਸਕਦੀ, ਮੁੰਡੇ ਵਾਲੇ ਨਹੀਂ ਰੱਖਣਗੇ, ਕਿਉਂਕਿ ਉਹਨਾਂ ਦੇ ਜਾਣੀ ਜਾਣ ਸੰਤ ਨੇ ਕਿਹਾ, ਇਸ ਕਰਕੇ ਥੋਡੀ ਕੁੜੀ ਥੋਡੇ ਘਰੇ ਜਾਊ। ਤੇ ਰਹੀ ਗੱਲ ਹਰਜਾਨੇ ਦੀ, ਤਾਂ ਦਾਜ ਦੇ ਸਮਾਨ ਦੀ ਵਾਪਸੀ ਦੇ ਨਾਲ ਮੁੰਡੇ ਵਾਲਿਆਂ ਪਾਸੋਂ ਉਹਨਾਂ ਦੀ ਇੱਕ ਕੁੜੀ 2.5 ਸਾਲ ਥੋਡੇ ਮੁੰਡੇ ਨਾਲ ਰਹੂਗੀ। ਜੋ ਜੋ ਥੋਡੀ ਕੁੜੀ ਨੂੰ ਕੰਮ ਕਰਨੇ ਪੈਂਦੇ ਸੀ, ਉਹ ਇਹਨਾਂ ਦੀ ਕੁੜੀ ਕਰੂਗੀ। ਰਾਤ ਨੂੰ ਥੋਡੇ ਮੁੰਡੇ ਨਾਲ ਹੀ ਸੋਇਆ ਕਰੂ। ਸਾਰੇ ਇੱਕਦਮ ਹੈਰਾਨ ਹੋ ਗਏ ਇਸ ਫੈਸਲੇ ਤੇ। ਮੁੰਡੇ ਦੀ ਮਾਂ ਰੌਲਾ ਪਾਉਣ ਲੱਗੀ, ਇਹ ਕੀ ਫੈਸਲਾ ਕੀਤਾ ਕੁੜੀਏ? ਨਾ ਮੇਰੀ ਕੁੜੀ ਦੀ ਇੱਜ਼ਤ ਹੈ ਨੀ? ਤੂੰ ਮੇਰੀ ਧੀ ਬਾਰੇ ਇਹੋ ਜਿਹੀਆਂ ਗੱਲਾਂ ਕਰਦੀ ਏਂ? ਬੀਰਾਂ ਭੂਆ ਇੱਕਦਮ ਕੜਕ ਕੇ ਬੋਲੀ, ਮਾਤਾ, ਉਹਨਾਂ ਦੀ ਧੀ ਕੋਈ ਗਾਂ ਮੱਝ ਨਹੀਂ ਜਿਹਦੇ ਕਿੱਲੇ ਤੇ ਮਰਜ਼ੀ ਬੰਨ੍ਹ ਦੀਏ। ਬੀਰਾਂ ਭੂਆ ਇੱਕਦਮ ਕੜਕ ਕੇ ਬੋਲੀ ਤਾਂ ਸਾਰੇ ਉਹਦੇ ਮੂੰਹ ਵੱਲ ਵੇਖਦੇ ਰਹਿ ਗਏ। ਤੇਰੇ ਪੁੱਤ ਨਾਲ 2.5 ਸਾਲ ਰਹੀ ਆ ਤੇ ਅੱਜ ਤੂੰ ਮੂੰਹ ਚੱਕ ਕੇ ਕਹਿ ਦਿੱਤਾ ਕਿ ਅਸੀਂ ਨਹੀਂ ਰੱਖਣੀ। ਹੁਣ ਬੀਰਾਂ ਭੂਆ ਦੀ ਆਵਾਜ਼ ਕੜਕਦੀ ਸੁਣ ਕੇ ਸਾਰੇ ਜਿਵੇਂ ਸਾਹ ਲੈਣਾ ਹੀ ਭੁੱਲ ਗਏ ਹੋਣ। ਸ਼ਾਂਤੀ ਹੀ ਸ਼ਾਂਤੀ ਸੀ। ਬੀਰਾਂ ਭੂਆ ਨੇ ਪੰਚਾਇਤ ਵੱਲ ਮੂੰਹ ਕਰਕੇ ਕਿਹਾ, ਅੱਜ ਤਾਂ ਇਹ ਕਹਿੰਦੇ ਆ ਅਸੀਂ ਨਹੀਂ ਰੱਖਣੀ, ਕੱਲ੍ਹ ਨੂੰ ਕੋਈ ਹੋਰ ਆਖੂ ਅਸੀਂ ਵੀ ਆਪਦੀ ਨਹੀਂ ਰੱਖਣੀ। ਇਹ ਤਾਂ ਮੂੰਹ ਪੈ ਜੂ ਸਾਰਿਆਂ ਨੂੰ। ਜਦੋਂ ਬਾਬਾ ਜੀ ਦੀ ਹਾਜ਼ਰੀ ਵਿੱਚ ਆਨੰਦ ਕਾਰਜ ਕੀਤੇ ਸੀ, ਸਿੱਖਿਆ ਸੁਣੀ ਸੀ ਕਿ ਨਹੀਂ? ਉੱਥੇ ਇਹ ਤਾਂ ਨਹੀਂ ਕਿਹਾ ਸੀ ਕਿ ਜਦੋਂ ਜੀਅ ਕੀਤਾ ਪਸ਼ੂਆਂ ਵਾਂਗ ਡੰਡਾ ਮਾਰ ਕੇ ਬਾਹਰ ਕੱਢ ਦਿਓ। ਇੱਥੇ ਪਤਾ ਨਹੀਂ ਕਿਉਂ ਜੇ ਮਾਂ ਦਾ ਕਸੂਰ ਆ ਤਾਂ ਕੋਈ ਪੁੱਤ ਨਹੀਂ ਬੋਲਦਾ। ਕਦੇ ਕਿਸੇ ਨੇ ਨਹੀਂ ਕਿਹਾ ਕਿ ਅਸੀਂ ਨਹੀਂ ਰੱਖਣੀ ਮਾਂ ਆਪਦੀ, ਨਾਲ ਲੈ ਜਾਓ ਇਹਨੂੰ, ਪਰ ਆਪਦੀ ਤੀਵੀਂ ਨੂੰ ਬਿੰਦ ਵਿੱਚ ਕੁੱਟ ਕੇ ਘਰੋਂ ਕੱਢ ਦਿੰਦੇ ਨੇ, ਨਹੀਂ ਰੱਖਣੀ। ਇਹ ਫੈਸਲਾ ਹੋ ਗਿਆ। ਪਤਾ ਕਿਉਂ ਹੁੰਦਾ ਇਹ? ਕਿਉਂਕਿ ਸਾਰਿਆਂ ਨੂੰ ਪਤਾ ਮਾਂ ਨਹੀਂ ਮਿਲਣੀ, ਪਰ ਆਪਦੀ ਤੀਵੀਂ ਜਾਂਦੀ ਰਹੂ ਤਾਂ ਕੋਈ ਹੋਰ ਮਿਲ ਜੂ। ਮੁੰਡਾ ਨਹੀਂ ਹੁੰਦਾ, ਬੂਟਾ ਹਰਾ ਨਹੀਂ ਹੋਇਆ, ਅਸੀਂ ਨਹੀਂ ਰੱਖਣੀ। ਬਾਬੇ ਨੇ ਕਿਹਾ, ਇਹ ਕੀ ਗੱਲ ਹੋਈ? ਅੱਜ ਬੀਰਾਂ ਭੂਆ ਨੂੰ ਕੌਣ ਚੁੱਪ ਕਰਾਵੇ, ਉਹ ਸ਼ੇਰਨੀ ਵਾਂਗ ਬੁੱਕ ਰਹੀ ਸੀ। ਨਾ ਮਾਤਾ, ਤੈਨੂੰ ਤੇਰੇ ਬਾਬੇ ਨੇ ਇਹ ਨਹੀਂ ਦੱਸਿਆ ਕਿ ਤੇਰੇ ਘਰੇ ਡੋਲਾ ਨਹੀਂ ਜੁੜਨਾ? ਪਹਿਲਾਂ ਵਿਆਹਿਆ ਸੀ ਉਹ 4 ਮਹੀਨੇ ਮਸਾਂ ਰਹੀ ਤੇ ਹੁਣ ਇਹ ਵੀ ਤੁਸੀਂ ਤੋਰਨ ਲੱਗੇ ਓ। ਜੇ ਕੁੜੀ ਦਾ ਕਸੂਰ ਆ ਸਾਨੂੰ ਦੱਸੋ, ਪੰਚਾਇਤ ਬੈਠੀ ਆ ਹਾਜ਼ਰੀ ਵਿੱਚ, ਸਾਰੇ ਪੰਚਾਇਤ ਦੀ ਹਾਜ਼ਰੀ ਵਿੱਚ ਦੱਸੋ। ਕੁੜੀ ਦੇ ਮਾਪੇ ਬੈਠੇ ਆ, ਉਹਨਾਂ ਨੂੰ ਵੀ ਪਤਾ ਲੱਗੇ। ਇਹ ਤਾਂ ਗੱਲ ਨਹੀਂ ਬਣੀ ਕਿ ਮੁੰਡਾ ਨਹੀਂ ਹੁੰਦਾ ਤੇ ਆਪਦੀ ਨੂੰ ਲੈ ਜਾਓ। ਇੱਕ ਗੱਲ ਹੋਰ, ਚੰਗਾ ਹੋਇਆ ਮੁੰਡਾ ਨਹੀਂ ਹੁੰਦਾ, ਨਹੀਂ ਤਾਂ ਤੇਰੇ ਨਖੱਟੂ ਨਾਲ ਦਾ ਇੱਕ ਹੋਰ ਜੰਮ ਪੈਣਾ ਸੀ। ਨਿਖੱਟੂ ਨਾਂ ਤੇ ਮੁੰਡੇ ਦੀ ਮਾਂ ਭਾਵੇਂ ਬੋਲਣ ਹੀ ਲੱਗੀ ਸੀ, ਪਰ ਬੀਰਾਂ ਭੂਆ ਨੇ 100 ਦੀ ਇੱਕ ਸੁਣਾਈ, ਜਿਹਨੂੰ ਤੀਵੀਂ ਰੱਖਣ ਦਾ ਚੱਜ ਨਹੀਂ, ਸਿਰਫ਼ ਕੁੱਟਣਾ ਹੀ ਸਿੱਖਿਆ ਹੋਵੇ, ਉਹ ਨਿਖੱਟੂ ਹੀ ਹੁੰਦਾ ਏ। ਮੁੱਕਦੀ ਗੱਲ ਇਹ ਆ ਕਿ ਜਾਂ ਤਾਂ ਕੁੜੀ ਇੱਥੇ ਵਸੂ, ਨਹੀਂ ਫਿਰ ਥੋਡੀ ਇੱਕ ਕੁੜੀ ਨਾਲ ਜਾਊ ਤੇ ਜੇ ਇਹ ਵੀ ਨਹੀਂ ਮਨਜ਼ੂਰ ਤਾਂ ਗੱਲ ਸਰਕਾਰੇ ਦਰਬਾਰੇ ਜਾਊ। ਸਾਡੇ ਠਾਕੁਰ ਸਾਹਿਬ ਜੀ ਦੀ ਪੂਰੀ ਜਾਣ ਪਛਾਣ ਹੈਗੀ ਆ। ਦੱਸੋ ਹੁਣ ਤੁਹਾਡਾ ਕੀ ਫੈਸਲਾ?
ਠਾਕੁਰ ਸਾਹਬ ਵੀ ਬੋਲ ਪਏ, "ਬੀਰਾਂ ਬਿਲਕੁਲ ਠੀਕ ਕਹਿ ਰਹੀ ਆ। ਇਹ ਇੱਕ ਆਜ਼ਾਦ ਮੁਲਕ ਆ। ਜਦੋਂ ਉਹਨਾਂ ਨੂੰ ਪਤਾ ਲੱਗੂ ਵੀ ਤੁਸੀਂ ਇੰਨਾ ਧੱਕਾ ਕੀਤਾ ਕੁੜੀ ਨਾਲ ਤਾਂ ਸਾਰਿਆਂ ਨੂੰ ਚੁੱਕ ਕੇ ਅੰਦਰ ਸੁੱਟ ਦੇਣਗੇ। ਫਿਰ ਖਾਈ ਜਾਇਓ ਜੇਲ੍ਹ ਦੀਆਂ ਰੋਟੀਆਂ।" ਜੀਤਾਂ ਦੀ ਸੱਸ ਇੱਕ ਵਾਰ ਤਾਂ ਡਰ ਗਈ ਸੀ, ਨਾਲ-ਨਾਲ ਤਰੇਲੀਆਂ ਆਉਣ ਲੱਗ ਪਈਆਂ ਸੀ। ਪਰ ਬੀਰਾਂ ਦੇ ਫ਼ੈਸਲੇ ਕਾਰਨ ਬੀਰਾਂ ਭੂਆ ਦੇ ਸਹੁਰਿਆਂ ਵਿੱਚ ਬੀਰਾਂ ਦਾ ਮਾਣ ਜਿਹਾ ਵਧ ਗਿਆ ਸੀ। ਉਹਨਾਂ ਨੂੰ ਵੀ ਹੌਸਲਾ ਜਿਹਾ ਹੋ ਗਿਆ ਸੀ। ਜਦੋਂ ਦੋਹਾਂ ਧਿਰਾਂ ਨੇ ਕੋਈ ਜਵਾਬ ਨਾ ਦਿੱਤਾ ਤਾਂ ਬੀਰਾਂ ਭੂਆ ਨੇ ਕਿਹਾ, "ਤੁਸੀਂ ਕੁੜੀ ਛੱਡ ਕੇ ਜਾਓ ਸਰਦਾਰ ਜੀ, ਅਗਰ ਕੁੜੀ ਨੂੰ ਕੋਈ ਹੀਮ-ਕੀਮ ਹੋਈ ਤਾਂ ਫਿਰ ਮੁੰਡੇ ਵਾਲੇ ਆਪੇ ਦੇਣਦਾਰ ਹੋਣਗੇ।" ਭਾਵੇਂ ਜੀਤਾਂ ਦੇ ਸਹੁਰਿਆਂ ਦੇ ਪੱਖ ਵਿੱਚ ਥੋੜ੍ਹੇ ਬੰਦੇ ਸਨ, ਪਰ ਬੀਰਾਂ ਭੂਆ ਦੀ ਗੱਲ ਸੁਣ ਕੇ ਇੱਕ ਵਾਰ ਸਾਰੇ ਬੀਰਾਂ ਭੂਆ ਦੀ ਸ਼ਲਾਘਾ ਜ਼ਰੂਰ ਕਰ ਰਹੇ ਸੀ। ਹੁਣ ਬੋਲਣ ਦੀ ਹਿੰਮਤ ਕਿਸੇ ਵਿੱਚ ਵੀ ਨਹੀਂ ਸੀ। ਜੀਤਾਂ ਦੇ ਸਹੁਰਿਆਂ ਕੋਲ ਫ਼ੈਸਲਾ ਮੰਨਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਸੀ। ਅਖ਼ੀਰ ਜੀਤਾਂ ਦੇ ਪੇਕਿਆਂ ਨੂੰ ਕਿਹਾ ਗਿਆ ਕਿ ਉਹ ਠਾਕੁਰ ਸਾਹਬ ਦੀ ਹਾਜ਼ਰੀ ਵਿੱਚ ਹੀ ਜੀਤਾਂ ਨੂੰ ਉਹਦੇ ਸਹੁਰੇ ਘਰ ਛੱਡ ਕੇ ਜਾਣ। ਘੰਟੇ ਦੇ ਵਕਫ਼ੇ ਬਾਅਦ ਜਦੋਂ ਜੀਤਾਂ ਆਈ ਤਾਂ ਬੀਰਾਂ ਭੂਆ ਨੂੰ ਭੱਜ ਕੇ ਮਿਲੀ। ਬੀਰਾਂ ਭੂਆ ਨੂੰ ਗਲ ਲਾ ਕੇ ਕਹਿੰਦੀ, "ਮੈਂ ਤਾਂ ਫ਼ਰਜ਼ ਨਹੀਂ ਸੀ ਨਿਭਾ ਸਕੀ ਨਨਾਣ ਦਾ, ਪਰ ਤੂੰ ਅੱਜ ਭੈਣੇ ਮੇਰਾ ਘਰ ਵਸਾ ਕੇ ਮੈਨੂੰ ਵਸਦਿਆਂ ਵਿੱਚ ਕਰਕੇ ਇੱਕ ਵੱਡੀ ਭੈਣ ਦਾ ਫ਼ਰਜ਼ ਨਿਭਾ ਦਿੱਤਾ।" ਬੀਰਾਂ ਦਾ ਘਰ ਵਾਲਾ ਜਿਹੜਾ ਦੂਰ ਖੜ੍ਹਾ ਨੀਵੀਆਂ ਨਜ਼ਰਾਂ ਨਾਲ ਅਜੇ ਵੀ ਬੀਰਾਂ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ ਰੱਖਦਾ, ਨਮੋਸ਼ੀ ਵਿੱਚ ਜ਼ਰੂਰ ਖੜ੍ਹਾ ਸੀ। ਪਰ ਬੀਰਾਂ ਦੇ ਸਹੁਰਿਆਂ ਨੇ ਸਿੱਲ੍ਹੀਆਂ ਅੱਖਾਂ ਨਾਲ ਬੀਰਾਂ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਜਿਉਂਦੀ ਵੱਸਦੀ ਰਹਿ ਭਾਈ, ਤੂੰ ਸਾਡੀ ਧੀ ਦਾ ਘਰ ਉੱਜੜਨ ਤੋਂ ਬਚਾ ਲਿਆ।" ਬੀਰਾਂ ਭੂਆ ਨੇ ਜੀਤਾਂ ਦੇ ਸਹੁਰਿਆਂ ਨੂੰ ਅਖ਼ੀਰਲੀ ਵਾਰ ਇਹ ਕਹਿੰਦਿਆਂ ਵਿਦਾ ਲਈ, "ਸਮਾਈ ਨਾਲ ਰਹੋ ਭਾਈ, ਘਰ ਪੱਟਣ ਲੱਗਿਆਂ ਸਮਾਂ ਨਹੀਂ ਲੱਗਦਾ, ਵਸਾਉਣਾ ਬਹੁਤ ਔਖਾ ਹੋ ਜਾਂਦਾ।" ਫ਼ੈਸਲਾ ਭਾਵੇਂ ਸਹੀ ਕੀਤਾ ਗਿਆ ਸੀ, ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਬੀਰਾਂ ਤੇ ਜੀਤੀ ਦਾ ਕੀ ਰਿਸ਼ਤਾ ਸੀ, ਪਰ ਬੀਰਾਂ ਦੇ ਸਹੁਰੇ ਹੁਣ ਬੀਰਾਂ ਦੀ ਨਮੋਸ਼ੀ ਜਿਹੀ ਮੰਨ ਰਹੇ ਸੀ। ਉਹਦਾ ਆਪਣਾ ਘਰ ਤਾਂ ਨਹੀਂ ਸੀ ਵਸਿਆ, ਪਰ ਉਹਨੇ ਆਪਣੀ ਨਣਦ ਦਾ ਘਰ ਉੱਜੜਨ ਤੋਂ ਬਚਾ ਲਿਆ ਸੀ। ਬੀਰਾਂ ਭੂਆ ਨੇ ਫ਼ੈਸਲੇ ਤੋਂ ਬਾਅਦ ਠਾਕੁਰ ਸਾਹਬ ਨਾਲ ਆਪਣੇ ਘਰ ਨੂੰ ਚਾਲੇ ਪਾਏ। ਰਾਹ ਵਿੱਚ ਬੀਰਾਂ ਭੂਆ ਚੁੱਪ ਸੀ ਤੇ ਠਾਕੁਰ ਸਾਹਬ ਸਮਝ ਗਏ ਸੀ, ਬਾਪੂ ਨੂੰ ਵੀ ਪਤਾ ਸੀ। ਠਾਕੁਰ ਸਾਹਬ ਬੋਲਣ ਹੀ ਲੱਗੇ ਸੀ ਕਿ ਬੀਰਾਂ ਭੂਆ ਬੋਲੀ, "ਬਾਪੂ, ਇੱਕ ਹੋਰ ਬੀਰਾਂ ਨਹੀਂ ਬਣਨ ਦਿੱਤੀ। ਬੀਰਾਂ ਇੱਕ ਹੀ ਆ ਤੇ ਇੱਕ ਹੀ ਰਹੂਗੀ। ਨਾਲੇ ਉਹਦੇ ਤੋਂ ਬੀਰਾਂ ਨਹੀਂ ਬਣਿਆ ਜਾਣਾ ਸੀ, ਕਿਉਂਕਿ ਉਹਦਾ ਬਾਪੂ ਜੋਗਾ ਸਿਉਂ ਨਹੀਂ ਸੀ।" ਫਿਰ ਹੱਸ ਕੇ ਬੋਲੀ, "ਚੱਲ ਬੋਝ ਲਹਿ ਗਿਆ। ਜੇ ਕਿਤੇ ਫ਼ੈਸਲਾ ਗ਼ਲਤ ਹੋ ਜਾਂਦਾ ਤਾਂ ਸਾਰੀ ਉਮਰ ਪਾਪਾਂ ਦਾ ਅਧਿਕਾਰੀ ਬਣਨਾ ਸੀ।
ਬਾਪੂ ਜੋਗਾ ਸਿਉਂ ਨੇ ਬੀਰਾਂ ਭੂਆ ਦੇ ਸਿਰ 'ਤੇ ਹੱਥ ਰੱਖਿਆ ਤੇ ਕੁਝ ਨਾ ਬੋਲੇ। ਹੁਣ ਬੀਰਾਂ ਭੂਆ ਦੀ ਜ਼ਿੰਮੇਵਾਰੀ ਹੋਰ ਵੀ ਵਧ ਗਈ ਸੀ। ਪਹਿਲਾਂ ਹੀ ਉਹਨੂੰ ਇੰਨੇ ਸਾਰੇ ਕੰਮ ਸਨ, ਸਾਰਾ-ਸਾਰਾ ਦਿਨ ਖੇਤ ਕੰਮ ਕਰਦੀ ਤੇ ਬਾਕੀ ਸਮਾਂ ਆਪਦੇ ਮਾਂ-ਪਿਓ ਨਾਲ ਹੱਥ ਵਟਾਉਂਦੀ। ਪਰ ਹੁਣ ਆਹ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਵਾਲਾ ਨਵਾਂ ਬੋਝ ਪੈ ਗਿਆ ਸੀ। ਹਰ ਪੰਜੀਂ-ਦਸੀਂ ਦਿਨੀਂ ਕਿਸੇ ਨਾ ਕਿਸੇ ਦੇ ਘਰੇ ਕੋਈ ਯੱਬ ਪਿਆ ਰਹਿੰਦਾ ਜਾਂ ਫਿਰ ਬਾਹਰ ਕਿਸੇ ਦੀ ਧੀ-ਧਿਆਣੀ ਦਾ ਮਸਲਾ ਹੁੰਦਾ ਤਾਂ ਠਾਕੁਰ ਸਾਹਬ ਆਪ ਆ ਕੇ ਲੈ ਜਾਂਦੇ। ਪਰ ਜ਼ਿੰਦਗੀ ਵਧੀਆ ਗੁਜ਼ਰ ਰਹੀ ਸੀ। ਇੱਕ ਦਿਨ ਐਦਾਂ ਹੀ ਕਿਸੇ ਮਸਲੇ ਨੂੰ ਸੁਲਝਾ ਕੇ ਆਈ ਸੀ ਬੀਰਾਂ। ਪਿੰਡ ਆ ਕੇ ਜਦੋਂ ਬੀਰਾਂ ਭੂਆ ਘਰ ਆਈ ਤਾਂ ਅਜੇ ਪਾਣੀ ਦਾ ਗਲਾਸ ਹੀ ਚੁੱਕਿਆ ਸੀ ਤੇ ਕਾਵਾਂ-ਰੌਲੀ ਜਿਹੀ ਸੁਣੀ। ਹੌਲੀ-ਹੌਲੀ ਰੌਲਾ ਤੇਜ਼ ਹੁੰਦਾ ਗਿਆ। ਜਦੋਂ ਬੀਹੀ ਵਿੱਚ ਵੇਖਿਆ ਤਾਂ ਲੋਕ ਸੱਥ ਵੱਲ ਭੱਜੇ ਜਾਂਦੇ ਸੀ। ਬਾਪੂ ਨੇ ਕਿਸੇ ਤੋਂ ਪੁੱਛਿਆ ਕਿ ਕੀ ਹੋਇਆ ਭਾਈ, ਐਂ ਸਾਹੋ-ਸਾਹੀ ਹੋਈ ਜਾਂਦੇ ਓ, ਕੀ ਵਾਕਾ ਹੋਇਆ? ਤਾਂ ਕਾਹਲੇ ਕਦਮੀਂ ਤੁਰੀ ਜਾਂਦੀ ਤਾਈ ਕਰਤਾਰ ਕੌਰ ਨੇ ਕਿਹਾ, "ਵੇ ਜੋਗਿਆ, ਤੈਨੂੰ ਨੀ ਪਤਾ? ਆਹ ਜੰਗੀਰ ਹੇਅਰ ਕਾ ਦਿਨੇ ਬਥੇਰਾ ਰੌਲਾ ਪਿਆ, ਬਹੁਤ ਕੁੱਟ-ਕਟਹਿਰਾ ਹੋਇਆ।" ਬਾਪੂ ਦੇ ਪਿੱਛੇ-ਪਿੱਛੇ ਬੀਰਾਂ ਭੂਆ ਵੀ ਆ ਗਈ। ਤਾਈ ਦੱਸੀ ਜਾਂਦੀ ਸੀ। ਘਰ ਨੂੰ ਘਰ ਖਾਣ ਲੱਗ ਪਿਆ ਭਾਈ, ਮਾੜਾ ਟੈਮ ਆ, ਹੋਰ ਕੀ ਸਿੰਘ ਲਾ ਕੇ ਆਊ? ਵੇ ਜੰਗੀਰ ਦੇ ਭਰਾ-ਭਤੀਜੇ ਅੱਜ ਡਾਂਗਾਂ-ਸੋਟਿਆਂ ਨਾਲ ਉਹਦੇ ਘਰ ਵੜ ਗਏ। ਪਰ ਗੱਲ ਕੀ ਹੋਈ ਆ ਬੇਬੇ? ਬੀਰਾਂ ਭੂਆ ਨੇ ਪੁੱਛਿਆ। ਉਹ ਜਿਹੜੀ ਸਿਵਿਆਂ ਦੇ ਰਾਹ 'ਤੇ ਖੂਹ ਕੋਲ ਜ਼ਮੀਨ ਆ, ਉਹਦਾ ਰੌਲਾ ਸੀ ਧੀਏ। ਅੱਜ ਤਾਂ ਉੱਥੇ ਪਿੰਡ ਇਕੱਠਾ ਹੋਇਆ। ਕੌਣ ਛੁਡਾਵੇ? ਹੁਣ ਵੀ ਲੱਗਦਾ ਉਸੇ ਨੂੰ ਹੀ ਘੇਰਿਆ। ਖੇਤੋਂ ਆਇਆ ਹੋਊਗਾ। ਆਹ ਮੱਚੜਾ ਲੋਹਾ ਜਿਹਾ ਜਦੋਂ ਦਾ ਲਿਆ ਸਿਆਪੇ ਆ ਐਵੇਂ। ਪਿੰਡ ਵਿੱਚ ਇਹੀ ਤਿੰਨ ਘਰ ਸੁਣੀਦੇ ਸੀ ਤਕੜੇ, ਇਹੀ ਡਹਿ-ਡਹਿ ਮਰਨਗੇ ਹੁਣ। ਕਰਤਾਰ ਕੌਰ ਸਾਰੀ ਕਹਾਣੀ ਸੁਣਾ ਕੇ ਤੁਰਦੀ ਬਣੀ ਤੇ ਜਾਂਦੀ-ਜਾਂਦੀ ਕਹਿ ਗਈ, "ਆ ਜਾ, ਆ ਕੇ ਵੇਖ ਲਾ ਉੱਥੇ ਹੀ।" ਬਾਪੂ ਤੇ ਬੀਰਾਂ ਭੂਆ ਮਗਰੇ ਭੱਜੇ। ਲੋਕ ਪਹਿਲਾਂ ਵਾਂਗ ਖੇਡਾਂ ਪਾਉਣ ਵਾਲਿਆਂ ਨੂੰ ਵੇਖਣ ਵਾਂਗ ਆਸੇ-ਪਾਸੇ ਖੜ੍ਹੇ ਸਨ। ਜੰਗੀਰ ਹੇਅਰ ਤੇ ਚਾਚੇ-ਤਾਏ ਆਪਸ ਵਿੱਚ ਲੜੋ-ਲੜਾਈਆਂ ਕਰੀ ਜਾਣ। ਪਰ ਜਦੋਂ ਨੂੰ ਬੀਰਾਂ ਭੂਆ ਉੱਥੇ ਪਹੁੰਚੀ, ਉਦੋਂ ਨੂੰ ਜੰਗੀਰ ਹੇਅਰ ਦੇ ਚਾਚੇ-ਤਾਇਆਂ ਨੇ ਭਰੀ ਭੀੜ ਦੀ ਹਾਜ਼ਰੀ ਵਿੱਚ ਮਿੱਟੀ ਦਾ ਤੇਲ ਟਰੈਕਟਰ ਅਤੇ ਜੰਗੀਰ ਹੇਅਰ 'ਤੇ ਪਾਇਆ ਤੇ ਅੱਗ ਲਗਾ ਦਿੱਤੀ। ਕੋਈ ਅੱਗੇ ਨਾ ਹੋਇਆ। ਜੰਗੀਰ ਹੇਅਰ ਨੂੰ ਇੱਕ ਝਟਕੇ ਨਾਲ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਬੀਰਾਂ ਭੂਆ ਅੱਗ ਦੀਆਂ ਉੱਚੀਆਂ ਲਪਟਾਂ ਵੇਖ ਕੇ ਕਾਹਲੇ ਕਦਮੀਂ ਉੱਥੇ ਪਹੁੰਚੀ। ਉਹ ਮੰਜ਼ਰ ਵੇਖ ਕੇ ਬੀਰਾਂ ਭੂਆ ਕੰਬਣ ਲੱਗ ਗਈ ਤੇ ਇੱਕਦਮ ਸੁੰਨ ਹੋ ਗਈ, ਕਿਉਂਕਿ ਇਹਨਾਂ ਲਪਟਾਂ ਨੇ ਬੀਰਾਂ ਨੂੰ ਉਹਦੀ ਜ਼ਿੰਦਗੀ ਦਾ ਸਭ ਤੋਂ ਦਰਦਨਾਕ ਮੰਜ਼ਰ ਚੇਤੇ ਕਰਵਾ ਦਿੱਤਾ ਸੀ।
ਉਹਦੀਆਂ ਅੱਖਾਂ ਮੂਹਰੇ ਉਹ ਦ੍ਰਿਸ਼ ਆ ਗਿਆ ਸੀ, ਜਦੋਂ 47 ਦੇ ਦੰਗਿਆਂ ਵੇਲੇ ਪਾਕਿਸਤਾਨ ਵਿੱਚ ਉਹਦੇ ਵੱਡੇ ਭਰਾ ਨੂੰ ਐਂ ਹੀ ਤੇਲ ਪਾ ਕੇ ਅੱਗ ਲਾ ਦਿੱਤੀ ਗਈ ਸੀ। ਬੀਰਾਂ ਉਦੋਂ ਮਸਾਂ ਹੀ 12 ਕੁ ਸਾਲ ਦੀ ਸੀ ਤੇ ਉਹਦਾ ਭਰਾ 18 ਸਾਲ ਦਾ। ਉਸ ਨਿੱਕੀ ਜਿਹੀ ਕੁੜੀ ਨੇ ਆਪਣੇ ਮੂਹਰੇ ਆਪਣੇ ਭਰਾ ਨੂੰ ਸੜ ਕੇ ਮਰਦੇ ਹੋਏ ਵੇਖਿਆ ਸੀ। ਅੱਜ ਜੰਗੀਰ ਹੇਅਰ ਨੂੰ ਲਪਟਾਂ ਵਿੱਚ ਘਿਰੇ ਵੇਖ ਕੇ ਉਹਨੂੰ ਇਉਂ ਲੱਗਿਆ ਜਿਵੇਂ ਉਹਦਾ ਭਰਾ ਹੀ ਅੱਗ ਵਿੱਚ ਮੱਚ ਰਿਹਾ ਹੋਵੇ। ਬੀਰਾਂ ਭੂਆ ਨੇ ਚੀਕਾਂ ਛੱਡ ਦਿੱਤੀਆਂ, ਪਰ ਕੌਣ ਸੁਣੇ ਤੇ ਕੌਣ ਅੱਗੇ ਆਵੇ। ਉਹਨੇ ਬਹੁਤ ਕੋਸ਼ਿਸ਼ ਕੀਤੀ, ਜੰਗੀਰ ਹੇਅਰ 'ਤੇ ਮਿੱਟੀ ਪਾਉਣ ਲੱਗੀ। ਉਵੇਂ ਹੀ ਉਸ 12 ਸਾਲ ਦੀ ਬੀਰਾਂ ਨੇ ਆਪਣੇ ਮੱਚ ਰਹੇ ਭਰਾ 'ਤੇ ਮਿੱਟੀ ਪਾਈ ਸੀ। ਭਾਵੇਂ ਉਹਦੀਆਂ ਆਪਦੀਆਂ ਬਾਹਾਂ ਵੀ ਅੱਗ ਦੇ ਸੇਕ ਨਾਲ ਸੜ ਗਈਆਂ ਸੀ, ਪਰ ਉਹਨੇ ਪਰਵਾਹ ਨਹੀਂ ਕੀਤੀ। ਬੀਰਾਂ ਭੂਆ ਤੇ ਬਾਪੂ ਜੋਗਾ ਸਿਉਂ ਬਿਨਾਂ ਕੋਈ ਹੋਰ ਨਾ ਅੱਗੇ ਆਇਆ। "ਬਾਈ, ਮੈਂ ਆ ਗਈ, ਤੈਨੂੰ ਕੁਝ ਨਹੀਂ ਹੋਣ ਦੇਣਾ, ਆ ਗਈ ਮੈਂ," ਜਿਵੇਂ ਉਹ ਆਪਣੇ ਭਰਾ ਨੂੰ ਕਹਿ ਰਹੀ ਹੋਵੇ। "ਮਰ ਜੋ ਓਏ ਲੋਕੋ, ਓਏ ਲਾਹਨਤੀਓ, ਆ ਜੋ ਅੱਗੇ, ਓਏ ਧੀ ਦਾ ਪਿਓ ਮਾਰਿਆ ਜਾਊ, ਓਏ ਗੈਰਤਮੰਦੋ, ਕੋਈ ਬਚਾ ਲਓ ਬਾਈ ਨੂੰ।" ਉਹ ਲਾਹਨਤਾਂ ਪਾ ਰਹੀ ਸੀ ਲੋਕਾਂ ਨੂੰ। ਬੀਰਾਂ ਭੂਆ ਦੀ ਇੰਨੀ ਕੋਸ਼ਿਸ਼ ਨਾਲ ਵੀ ਜਦੋਂ ਅੱਗ ਨਾ ਬੁਝੀ ਤੇ ਜੰਗੀਰ ਹੇਅਰ ਨੂੰ ਬਚਾਉਣ ਦੀ ਕੋਈ ਵਾਹ ਨਾ ਚੱਲੀ, ਤਾਂ ਚੀਕਾਂ ਮਾਰਦੀ, ਬਾਈ-ਬਾਈ ਕਰਦੀ ਉਹ ਆਪ ਬੇਹੋਸ਼ ਹੋ ਗਈ। ਜੰਗੀਰ ਹੇਅਰ ਅੱਗ ਵਿੱਚ ਪੂਰੀ ਤਰ੍ਹਾਂ ਝੁਲਸ ਗਿਆ ਸੀ ਤੇ ਤੜਫ-ਤੜਫ ਕੇ ਉਹਦੀ ਜਾਨ ਨਿਕਲੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਹੀਂ ਜਾਣਾ ਜੀ।